Waheguru ji ਕਾ ਖਾਲਸਾ, Waheguru ji ਕੀ ਫਤਿਹ। ਆਓ ਸਰਵਣ ਕਰਦੇ ਹਾਂ ਕੁਛ ਅਣਮੁੱਲੇ Gurbani ਵਿਚਾਰ।
ਹਉ ਕੁਰਬਾਨ ਜਾਉ, ਹਉ ਕੁਰਬਾਨ ਜਾਉ ਮਿਹਰਬਾਨਾ, ਹਉ ਕੁਰਬਾਨ ਜਾਉ, ਹਉ ਕੁਰਬਾਨ ਜਾਉ ਮਿਹਰ, ਹਉ ਕੁਰ ਵਾਹ ਵਾਹ, ਹਉ ਕੁਰਬਾਨ ਜਾਉ ਮਿਹਰਬਾਨਾ, ਹਉ ਕੁਰ ਹਉ ਕੁਰਬਾਨ ਜਾਉ ਤਿਨਾ ਕੈ, ਹਉ ਕੁਰਬਾਨ ਜਾਉ ਤਿਨਾ ਕੈ, ਹਉ ਕੁਰਬਾਨ ਜਾਉ, ਹਉ ਕੁਰਬਾਨ ਹਉ ਕੁਰਬਾਨ ਜਾਉ ਤਿਨਾ ਕੈ, ਹਉ ਕੁਰਬਾਨ ਜਾਉ ਤਿਨਾ ਕੈ, ਹਉ ਕੁਰਬਾਨ ਜਾਉ, ਹਉ ਕੁਰ ਦੀ ਸੰਗਤ ਆਸੀਸ ਬਖਸ਼ੋ ਔਰ ਹਾਜ਼ਰੀ ਲਵਾਓ। ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਗੱਜ ਕੇ ਆਖੋ ਜੀ, Waheguru ji ਕਾ ਖਾਲਸਾ, Waheguru ji ਕੀ ਫਤਿਹ। ਗੱਜ ਕੇ ਬੁਲਾਇਆ ਕਰੋ, Waheguru ji ਕਾ ਖਾਲਸਾ, Waheguru ji ਕੀ ਫਤਿਹ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ ਭਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਹਰ ਸਾਲ ਦੀ ਤਰ੍ਹਾਂ ਇਹ ਸਾਲਾਨਾ ਸਮਾਗਮ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਪ੍ਰਤਾਪ ਸਿੰਘ ਜੀ, ਜਿਨ੍ਹਾਂ ਨੂੰ ਆਪਾਂ ਪਿਆਰ ਨਾਲ ਕਾਰ ਬਾਬਾ ਜੀ ਕਹਿੰਦੇ ਹਨ, ਉਹਨਾਂ ਤੋਂ ਬਾਅਦ ਸੱਚਖੰਡ ਵਾਸੀ ਸੰਤ ਬਾਬਾ ਕੰਧਾਰਾ ਸਿੰਘ ਜੀ, ਉਹਨਾਂ ਦੀ ਮਿੱਠੀ ਪਿਆਰੀ ਯਾਦ ਵਿੱਚ ਆਪਾਂ ਜੁੜ ਬੈਠੇ। ਸਮਾਗਮ ਕਿਉਂ ਕਰਾਏ ਜਾਂਦੇ ਨੇ, ਇਹ ਆਪਾਂ ਨੂੰ ਮਕਸਦ ਜ਼ਰੂਰ ਪਤਾ ਹੋਣਾ ਚਾਹੀਦਾ ਹੈ। ਇਹਨਾਂ ਸਮਾਗਮਾਂ ਦਾ ਇਹ ਮਕਸਦ ਨਹੀਂ ਹੁੰਦਾ ਕਿ ਬਹੁਤ ਲੋਕ ਇਕੱਠੇ ਕਰਨੇ ਨੇ, ਉਹਨਾਂ ਨੂੰ ਲੰਗਰ ਛਕਾਉਣਾ, ਅਗਲੇ ਦਿਨ ਅਖਬਾਰ ਵਿੱਚ ਦੇਣਾ, ਟੈਲੀਵਿਜ਼ਨ ਉੱਤੇ ਵਿਖਾਉਣਾ, ਇਹ ਮਕਸਦ ਨਹੀਂ ਹੈ।
ਮਕਸਦ ਇੱਕੋ ਹੀ ਹੈ ਕਿ ਜਪਣ ਵਾਲੇ ਬੰਦਗੀ ਵਾਲਿਆਂ ਦੀਆਂ ਬਾਤਾਂ ਕਰਦਿਆਂ ਸਾਡੇ ਅੰਦਰ ਚਾਅ ਪੈਦਾ ਹੋਵੇ, ਅਸੀਂ ਵੀ ਨਾਮ ਜਪਣ ਲੱਗ ਜਾਈਏ। ਸਤਨਾਮ ਸ੍ਰੀ ਵਾਹਿਗੁਰੂ। ਤਿਨਾਂ ਦੇਖ ਮਨ ਚਾਉ ਉਠੰਦਾ, ਹਉ ਕਦ ਪਾਈ ਗੁਣ ਤਾਸਾ। ਭਾਈ ਜਿਹੋ ਜਿਹੀ ਸੰਗਤ ਕਰਾਂਗੇ ਉਹੋ ਜਿਹਾ ਅਸਰ ਹੁੰਦਾ ਮਨ ਉੱਤੇ। ਇਸੇ ਲਈ ਸਤ ਸੰਗਤ ਵਿੱਚ ਬੈਠੀਦਾ। ਸਤ ਸੰਗਤ ਦਾ ਇੱਕੋ ਹੀ ਮਕਸਦ ਹੈ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕੇਵਲ ਤੇ ਕੇਵਲ ਸੰਗਤ ਵਿੱਚ ਬਹਿ ਕੇ ਨਾਮ ਜਪਣਾ। ਔਰ ਸੰਤ ਦਾ ਇਸ ਧਰਤੀ ਉੱਤੇ ਕੋਈ ਮਕਸਦ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਕਿਸੇ ਸੰਤ ਨੂੰ ਨਾਮ ਦਾਨ ਦੇਣ ਦਾ ਅਧਿਕਾਰ ਨਹੀਂ ਹੈ। ਸੰਤ ਨੂੰ ਅਧਿਕਾਰ ਹੈ ਨਾਮ ਜਪਾਉਣ ਦਾ। ਜਦੋਂ ਸੰਤ ਨਾਮ ਜਪ ਕੇ ਰੱਬ ਦੇ ਨੇੜੇ ਹੋ ਜਾਂਦਾ ਹੈ, ਉਹਦਾ ਜਪਾਇਆ ਹੋਇਆ ਨਾਮ ਲੋਕਾਂ ਦਾ ਕਲਿਆਣ ਕਰਨ ਲੱਗ ਪੈਂਦਾ ਹੈ। ਇਸੇ ਲਈ ਮਹਾਰਾਜ ਨੇ ਕਿਹਾ, ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ, ਰਾਮ ਜੂ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਸੰਗਤ ਵਿੱਚ ਬਹਿ ਕੇ ਨਾਮ ਜਪਣਾ ਮਕਸਦ ਹੈ। ਮੈਂ ਕਈ ਵਾਰ ਉਦਾਹਰਨ ਦਿੰਦਾ ਹੁੰਦਾ, ਬੱਚਾ ਕੋਈ ਸਕੂਲ ਪੜ੍ਹਨ ਜਾਂਦਾ ਹੈ, ਕਿਸੇ ਸਕੂਲ ਨੂੰ ਮੱਥਾ ਟੇਕ ਕੇ ਕੋਈ ਸਟੂਡੈਂਟ ਵਾਪਸ ਆ ਜਾਏ, ਉਹਨੂੰ ਸਕੂਲ ਵਾਲੇ ਪਾਸ ਨਹੀਂ ਕਰਦੇ। ਕਿਸੇ ਕਾਲਜ ਯੂਨੀਵਰਸਿਟੀ ਦੀ ਬਿਲਡਿੰਗ ਨੂੰ ਮੱਥਾ ਟੇਕ ਕੇ ਪਰਕਰਮਾ ਕਰਕੇ ਵਾਪਸ ਆ ਜਾਣ, ਉਹ ਸਟੂਡੈਂਟ ਨੂੰ ਕਾਲਜ ਵਾਲੇ ਡਿਗਰੀ ਨਹੀਂ ਦਿੰਦੇ, ਉਹ ਯੂਨੀਵਰਸਿਟੀ ਵਾਲੇ ਕੋਈ ਡਿਗਰੀ ਨਹੀਂ ਦਿੰਦੇ। ਕਿਉਂ ਭਾਈ? ਸਕੂਲ ਕਾਲਜ ਵਿੱਚ ਜਾਣਾ ਵਿਦਿਆਰਥੀ ਦਾ ਮਕਸਦ ਹੈ ਪੜ੍ਹਾਈ ਕਰਨੀ, ਉਹਨੂੰ ਪੜ੍ਹਾਈ ਕਰਨੀ ਪੈਂਦੀ ਹੈ, ਉਹਨੂੰ ਡਿਸਿਪਲਨ ਤੇ ਮਰਿਆਦਾ ਵਿੱਚ ਰਹਿਣਾ ਪੈਂਦਾ। ਜਦੋਂ ਦੋਵੇਂ ਚੀਜ਼ਾਂ ਦੀ ਪਾਲਣਾ ਕਰਦਾ, ਡਿਸਿਪਲਨ ਵਿੱਚ ਵੀ ਰਹਿੰਦਾ, ਪੜ੍ਹਾਈ ਵੀ ਕਰਦਾ, ਉਹਨੂੰ ਫਿਰ ਕਾਲਜ ਯੂਨੀਵਰਸਿਟੀ ਵਾਲੇ ਡਿਗਰੀ ਦਿੰਦੇ। ਇੱਦਾਂ ਗੁਰੂ ਕੋਲ ਆਉਣ ਦਾ ਮਕਸਦ ਹੈ, ਆਪਾਂ ਗੁਰੂ ਦੀ ਰਹਿਤ ਸਿੱਖਣੀ ਹੈ, ਮਰਿਆਦਾ ਸਿੱਖਣੀ ਹੈ ਔਰ ਗੁਰੂ ਦਾ ਦਿੱਤਾ ਨਾਮ ਜਪਣਾ, ਹੋਰ ਕੋਈ ਮਕਸਦ ਨਹੀਂ। ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੰਗਤ ਵਿੱਚ ਜੁੜ ਕੇ ਕੇਵਲ ਜਪਣਾ Satnaam ਸ੍ਰੀ ਵਾਹਿਗੁਰੂ। ਅੱਛਾ, ਨਾਮ ਜਪਣ ਨਾਲ ਫਿਰ ਲਾਭ ਕੀ ਹੋਏਗਾ? ਜੇ ਆਪਾਂ ਨਾਮ ਨਾ ਜਪਿਆ ਸਾਧ ਸੰਗਤ, ਫਿਰ ਲਾਭ ਨਹੀਂ ਹੋਏਗਾ ਕੋਈ ਵੀ। ਜੇ ਨਾਮ ਜਪਾਂਗੇ ਲਾਭ ਇਹ ਹੋਏਗਾ, ਸਭ ਕੁਝ ਸਿਮਰਨ ਵਿੱਚੋਂ ਪੈਦਾ ਹੁੰਦਾ ਹੈ। ਬੰਦਾ ਆਪਣੇ ਦੁੱਖ ਦੂਰ ਕਰਨਾ ਚਾਹੁੰਦਾ ਹੈ, ਹਰ ਇੱਕ ਬੰਦੇ ਦਾ ਮਕਸਦ ਹੈ ਪਹਿਲਾਂ ਮੇਰੇ ਦੁੱਖ ਦੂਰ ਹੋਣ।
ਸਭ ਤੋਂ ਪਹਿਲਾਂ ਦੁਨਿਆਵੀ ਸਰੀਰਕ ਲੋੜਾਂ ਨੇ ਮਨੁੱਖ ਦੀਆਂ। ਕੋਈ ਬੰਦਾ ਇਸ ਤਰ੍ਹਾਂ ਦਾ ਤੁਹਾਡੇ ਵਿੱਚ ਨਹੀਂ ਜਿਹੜਾ ਸਿਰਫ ਤੇ ਸਿਰਫ ਪਹਿਲਾਂ ਗੁਰਦੁਆਰੇ ਆਉਂਦਾ, ਆਉਂਦਿਆਂ ਸਾਧ ਸੰਗਤ ਤੋਂ ਰੱਬ ਨੂੰ ਮੰਗਣ ਲੱਗ ਜਾਏ ਕਿ ਮੈਨੂੰ ਰੱਬ ਮਿਲ ਜਾਏ। ਸਭ ਤੋਂ ਪਹਿਲਾਂ ਦੁਨਿਆਵੀ ਪਦਾਰਥਾਂ ਦੀ ਮੰਗ ਹੈ। ਜਦੋਂ ਵੀ ਕੋਈ ਧਰਮ ਵੱਲ ਦੇ ਪਾਸੇ ਆਉਂਦਾ, ਪਹਿਲਾਂ ਪਦਾਰਥਾਂ ਦੀ ਮੰਗ ਹੈ। ਕੋਈ ਤੋੜ, ਉਹਨੂੰ ਘਰ ਪਰਿਵਾਰ ਬੱਚੇ ਚਾਹੀਦੇ ਨੇ, ਘਰ ਚਾਹੀਦਾ, ਜਗ੍ਹਾ ਚਾਹੀਦੀ ਹੈ, ਪੈਸਾ ਚਾਹੀਦਾ, ਕਾਰੋਬਾਰ ਚਾਹੀਦਾ, ਦੁੱਖ ਕਲੇਸ਼ ਹਟਣੇ ਚਾਹੀਦੇ ਨੇ। ਉਹ ਤੋਂ ਬਾਅਦ ਸਾਧ ਸੰਗਤ ਪਦਾਰਥਾਂ ਤੋਂ ਬਾਅਦ ਫਿਰ ਪਰਮੇਸ਼ਰ ਦੀ ਮੰਗ ਹੈ। ਔਰ ਜੇ ਪਰਮੇਸ਼ਰ ਦੀ ਮੰਗ ਪੈਦਾ ਨਾ ਹੋਈ, ਪਦਾਰਥ ਸਾਨੂੰ ਸੁੱਖ ਨਹੀਂ ਦੇਣਗੇ। ਇਹ ਨੋਟ ਕਰਿਓ, ਪਦਾਰਥ ਮਿਲ ਜਾਣਗੇ ਪਰ ਪਦਾਰਥ ਸੁੱਖ ਨਹੀਂ ਦੇਣਗੇ। ਜੇ ਪਰਮੇਸ਼ਰ ਦੀ ਮੰਗ ਹਿਰਦੇ ਵਿੱਚ ਪੈਦਾ ਨਾ ਹੋਈ, ਸੰਗਤ ਵਿੱਚ ਬਹਿਣ ਦਾ ਇਹ ਮਕਸਦ ਹੈ, ਇੱਥੇ ਸਾਧ ਸੰਗਤ ਰੱਬ ਨੂੰ ਮਿਲਣ ਦਾ ਚਾਅ ਪੈਦਾ ਹੋਵੇ, ਨਾਮ ਜਪਣ ਦਾ ਕੋਈ ਮਕਸਦ ਹੈ, ਸੁਰਤ ਜਿਹੜੀ ਹੈ ਉਹ ਰੱਬ ਨੂੰ ਮੰਗਣ ਲੱਗ ਜਾਏ, ਕਿਉਂਕਿ ਸਾਰੇ ਸੁੱਖ ਨਾਮ ਵਿੱਚ ਹੈ, ਪਦਾਰਥਾਂ ਵਿੱਚ ਨਹੀਂ। ਇੱਥੋਂ ਤੱਕ ਮਹਾਰਾਜ ਨੇ ਕਿਹਾ ਸਭ ਕੁਝ ਸਿਮਰਨ ਤੋਂ ਪੈਦਾ ਹੋਇਆ ਭਾਈ, ਸਿਮਰਨ ਤੋਂ ਬਗੈਰ ਕੋਈ ਚੀਜ਼ ਦੀ ਪੈਦਾਇਸ਼ ਨਹੀਂ ਦੁਨੀਆ ਵਿੱਚ। ਅਕਾਲ ਪੁਰਖ Waheguru ji ਦੇ ਸਿਮਰਨ ਤੋਂ ਸਭ ਕੁਝ ਪੈਦਾ ਹੁੰਦਾ ਹੈ। ਸਿਮਰਨ ਤੋਂ ਸਾਧ ਸੰਗਤ ਰਿੱਧ ਸਿੱਧ ਪੈਦਾ ਹੁੰਦੀਆਂ ਨੇ। ਸਿਮਰਨ ਤੋਂ ਬੰਦਾ ਜਤੀ ਸਤੀ ਬਣਦਾ ਹੈ। ਸਿਮਰਨ ਕਰਕੇ ਵੇਦ ਹੁੰਦੇ ਨੇ। ਇੱਥੋਂ ਤੱਕ ਮਹਾਰਾਜ ਨੇ ਕਿਹਾ ਅਕਾਲ ਪੁਰਖ Waheguru ji ਦਾ ਸਿਮਰਨ ਭਗਤਾਂ ਨੂੰ ਪ੍ਰਗਟ ਕਰਦਾ ਹੈ। ਜੇ ਉਹ ਸਿਮਰਨ ਕਰਕੇ ਹਰ ਕੇ ਸਿਮਰਨ ਭਗਤ ਪ੍ਰਗਟਾਏ, ਹਰ ਸਿਮਰਨ ਲਗ ਬੇਦ ਉਪਾਏ, ਹਰ ਸਿਮਰਨ ਭਏ ਸਿੱਧ ਜਤੀ ਦਾਤੇ, ਹਰ ਸਿਮਰਨ ਨੀਚ ਚੌ ਕੁੰਟ ਜਾਤੇ, ਹਰ ਸਿਮਰਨ ਧਾਰੀ ਸਭ ਧਰਨਾ, ਸਿਮਰ ਸਿਮਰ ਹਰ ਕਾਰਨ ਕਰਨਾ, ਹਰ ਸਿਮਰਨ ਕੀਓ ਸਗਲ ਆਕਾਰਾ, ਹਰ ਸਿਮਰਨ ਮੈਂ ਆਪ ਨਿਰੰਕਾਰਾ। ਜਦੋਂ ਕੋਈ ਵਾਹਿਗੁਰੂ ਦਾ ਸਿਮਰਨ ਕਰਦਾ, ਰੱਬ ਉਹਦੇ ਵਿੱਚ ਹਾਜ਼ਰ ਹੋ ਜਾਂਦਾ। ਵਾਹਿਗੁਰੂ ਮੰਤਰ ਕੋਈ ਅੱਖਰ ਨਹੀਂ ਹੈ। ਤੁਸੀਂ ਕਿੰਨੀ ਵੀ ਚਿੰਤਾ ਵਿੱਚ ਹੋਵੋ, ਪਰੇਸ਼ਾਨੀ ਵਿੱਚ ਹੋਵੋ, ਡਿਪਰੈਸ਼ਨ ਵਿੱਚ ਹੋਵੋ, ਵਾਹਿਗੁਰੂ ਦਾ ਸਿਮਰਨ ਤੁਹਾਨੂੰ ਚਿੰਤਾ ਵਿੱਚੋਂ ਕੱਢ ਲਏਗਾ। ਚਿੰਤਾ ਦੀ ਦੁਨੀਆ 'ਚ ਕੋਈ ਦਵਾਈ ਨਹੀਂ ਹੈ। ਫਿਰ ਸੁਣਿਓ ਧਿਆਨ ਨਾਲ, ਇਹ ਸਾਧ ਸੰਗਤ ਅਜਮਾ ਕੇ ਤੁਸੀਂ ਵੇਖਿਆ ਹੋਵੇਗਾ, ਇਹ ਸਾਡੀ ਜ਼ਿੰਦਗੀ ਦਾ ਦੁਨਿਆਵੀ ਤੌਰ ਤੇ ਅਭਿਆਸ ਰਹਿੰਦਾ। ਜਦੋਂ ਆਪਾਂ ਕਰਾਂਗੇ, ਕੋਈ ਚਿੰਤਾ ਪੈ ਜਾਏ, ਉਹਦੀ ਕੋਈ ਦਵਾਈ ਨਹੀਂ ਹੈ। ਡਿਪਰੈਸ਼ਨ ਦੀ ਨੀਂਦ ਦੀਆਂ ਗੋਲੀਆਂ ਦੇ ਦਿੰਦੇ ਨੇ ਡਾਕਟਰ ਕਿ ਹਲਕੀ ਜਿਹੀ ਨੂੰ ਗੋਲੀ ਲਾ ਦਿਓ, ਇਹਨੂੰ ਨੀਂਦ ਆਉਣ ਲੱਗ ਜਾਏ, ਨੀਂਦ ਤੋਂ ਬਾਅਦ ਬੰਦਾ ਰਿਲੈਕਸ ਹੋ ਜਾਂਦਾ ਹੈ। ਜਦੋਂ ਫਿਰ ਸ਼ੁਰੂ ਹੁੰਦਾ ਫਿਰ ਟੈਨਸ਼ਨ ਸ਼ੁਰੂ ਹੋ ਜਾਂਦੀ ਹੈ।
ਚਿੰਤਾ ਦਾ ਇੱਕੋ ਹੀ ਇਲਾਜ ਹੈ, ਸਾਰੀਆਂ ਚਿੰਤਾਵਾਂ ਦਾ ਇੱਕੋ ਹੀ ਹੱਲ ਹੈ। ਜਦੋਂ ਕੋਈ ਸੁਰਤ ਜੋੜ ਕੇ ਜਪਣ ਲੱਗ ਜਾਏ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਤੁਹਾਡੀ ਚਿੰਤਾ ਖਤਮ ਹੋਣ ਲੱਗ ਜਾਏਗੀ। ਕਿਸੇ ਕੋਲ ਸੁੱਖ ਨਹੀਂ ਆ ਰਿਹਾ, ਯਤਨ ਕੀਤਿਆਂ ਵੀ ਸੁੱਖ ਪੈਦਾ ਨਹੀਂ ਹੋ ਰਹੇ, ਇੱਕੋ ਹੀ ਚੀਜ਼ ਹੈ, ਸਿਮਰਨ ਕਰਨ ਲੱਗ ਜਾਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸੁੱਖ ਆਉਣ ਲੱਗ ਜਾਣਗੇ, ਦੁੱਖ ਦੂਰ ਹੋਣ ਲੱਗ ਜਾਣਗੇ। ਕਿਸੇ ਕਾਰਜ ਕਰਕੇ ਪਰੇਸ਼ਾਨੀ ਬਣ ਗਈ ਹੈ, ਉਹਦਾ ਕੋਈ ਹੱਲ ਨਹੀਂ ਹੈ, ਇੱਕੋ ਹੀ ਹੱਲ ਹੈ। ਕੁਝ ਮਿੰਟਾਂ ਵਾਸਤੇ ਪਰੇਸ਼ਾਨੀਆਂ ਭੁਲਾਈਆਂ ਜਾ ਸਕਦੀਆਂ ਨੇ, ਕੁਝ ਮਿੰਟਾਂ ਵਾਸਤੇ ਚਿੰਤਾਵਾਂ ਕਿਸੇ ਹੋਰ ਪਾਸੇ ਕੀਤੀਆਂ ਜਾ ਸਕਦੀਆਂ ਨੇ, ਪਰ ਖਤਮ ਨਹੀਂ ਕੀਤੀਆਂ ਜਾ ਸਕਦੀਆਂ। ਖਤਮ ਕਾਹਦੇ ਨਾਲ ਹੋਣਗੀਆਂ? ਜਦੋਂ ਕੋਈ ਜਪਣ ਲੱਗਦਾ ਹੈ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸੁਰਤ ਉੱਤੇ ਅਸਰ ਹੋਣ ਲੱਗਦਾ ਹੈ। ਇਹਨੂੰ ਮਹਾਰਾਜ ਨੇ ਬਾਣੀ ਅੰਦਰ ਕਿਹਾ, ਸ਼ਬਦ ਤੁਹਾਨੂੰ ਯਾਦ ਹੈ, ਜਿੱਥੇ ਮਹਾਰਾਜ ਕਹਿੰਦੇ ਸੋਏ ਅਚਿੰਤਾ ਜਾਗ ਚਿੰਤਾ। ਇਹ ਨਹੀਂ ਕਿ ਨੀਂਦ ਦੀ ਗੋਲੀ ਲਈ ਹੈ ਉਨੀ ਦੇਰ ਤੱਕ ਚਿੰਤਾ ਖਤਮ ਹੋ ਗਈ। ਅੱਛਾ, ਬਹੁਤੇ ਬੰਦੇ ਤੁਹਾਨੂੰ ਮਿਲਣਗੇ, ਕਹਿੰਦੇ ਮੈਂ ਸ਼ਰਾਬ ਵੀ ਤਾਂ ਪੀਣਾ, ਚਿੰਤਾ ਬਹੁਤ ਹੈ ਜੀ, ਟੈਨਸ਼ਨ ਦੂਰ ਕਰਨ ਵਾਸਤੇ। ਕੁਝ ਲੋਕ ਟੈਨਸ਼ਨ ਦੂਰ ਕਰਨ ਵਾਸਤੇ ਨਸ਼ਾ ਲੈ ਰਹੇ ਨੇ। ਅੱਧੀ ਨੌਜਵਾਨੀ ਨਸ਼ਿਆਂ ਵਿੱਚ ਪਤਾ ਕਿਉਂ ਲੱਗੀ ਹੈ? ਟੈਨਸ਼ਨ ਪੈ ਗਈ, ਕਾਰੋਬਾਰ ਨਹੀਂ ਚੱਲਿਆ, ਨੌਕਰੀ ਨਹੀਂ ਮਿਲੀ, ਜੌਬ ਨਹੀਂ ਮਿਲੀ, ਪੈਸਾ ਨਹੀਂ ਆ ਰਿਹਾ। ਦੂਜੇ ਵੱਲ ਵੇਖਦੇ ਨੇ, ਉਹਦੇ ਕੋਲ ਕਾਰਾਂ ਕੋਠੀਆਂ ਪੈਸਾ, ਮੇਰਾ ਬਾਹਰ ਦਾ ਕੰਮ ਨਹੀਂ ਬਣਿਆ। ਉਹ ਨੌਜਵਾਨ ਫਿਰ ਹਲਕੀ ਡੋਜ਼ ਨਸ਼ਾ ਲੈਣ ਲੱਗ ਪੈਂਦੇ ਨੇ, ਚਿੰਤਾ ਦੂਰ ਹੋ ਜਾਏ। ਚਿੰਤਾ ਮੁੱਕਦੀ ਨਹੀਂ, ਨਸ਼ਿਆਂ ਨਾਲ ਸਰੀਰ ਰੋਗੀ ਹੋ ਜਾਂਦਾ। ਭਾਈ ਚਿੰਤਾ ਦਾ ਇੱਕੋ ਹੀ ਹੱਲ ਹੈ, ਨਸ਼ਾ ਕੋਈ ਚਿੰਤਾ ਦਾ ਹੱਲ ਨਹੀਂ ਹੈ। ਉਹ ਕੁਝ ਘੰਟਿਆਂ ਵਾਸਤੇ ਤੁਹਾਡੀ ਸੁਰਤ ਨੂੰ ਬੇਹੋਸ਼ੀ ਵਿੱਚ ਲੈ ਜਾਂਦਾ ਹੈ। ਜਦੋਂ ਹੋਸ਼ ਵਿੱਚ ਆਓਗੇ ਫਿਰ ਚਿੰਤਾ ਸ਼ੁਰੂ ਹੋ ਜਾਏਗੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਪੁੱਛੀਏ, ਮਹਾਰਾਜ ਚਿੰਤਾ ਦੂਰ ਕਿਵੇਂ ਹੁੰਦੀ? ਫਿਰ ਕਹਿੰਦੇ ਭਾਈ ਨਾਮ ਦ੍ਰਿੜ ਕਰ, ਆਪਣੇ ਮਨ ਨਾਲ ਪੱਕਾ ਕਰ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਦੋਂ ਮਨ ਉੱਤੇ ਅਸਰ ਹੋਣ ਲੱਗ ਪਿਆ, ਪੱਕਾ ਹੋਣ ਲੱਗ ਪਿਆ, ਉਦੋਂ ਯਾਦ ਰੱਖਿਓ ਚਿੰਤਾ ਖਤਮ ਹੋਣ ਲੱਗ ਜਾਏਗੀ। ਦ੍ਰਿੜਤਾ ਦਾ ਅਰਥ, ਪਕਿਆਈ ਦਾ ਅਰਥ ਪਤਾ ਕੀ ਹੈ? ਜਦੋਂ ਕਿਸੇ ਚੀਜ਼ ਤੇ ਨਿਸ਼ਾਨ ਪੈ ਜਾਏ। ਤੁਸੀਂ ਦੇਖੋਗੇ ਇਹ ਤਾਂ ਆਪਣਾ ਮਨ ਹੈ ਜਿਹਦੇ ਵਿੱਚ ਮੋਹ ਬਹੁਤ ਹੁੰਦਾ ਹੈ, ਪਿਆਰ ਹੁੰਦਾ ਹੈ, ਦੁਨਿਆਵੀ ਰਿਸ਼ਤਿਆਂ ਦੀ ਖਿੱਚ ਹੈ, ਮਨ ਕਈ ਵਾਰ ਦਇਆ ਨਾਲ ਭਰ ਜਾਂਦਾ ਹੈ। ਕਠੋਰ ਤੋਂ ਕਠੋਰ ਚੀਜ਼ ਦੁਨੀਆ ਵਿੱਚ ਹੈ ਪੱਥਰ। ਆਪਾਂ ਜਦੋਂ ਕਿਸੇ ਦੀ ਕਠੋਰਤਾ ਦੀ ਗੱਲ ਕਰਦੇ ਨਾ, ਉਦੋਂ ਬੰਦਾ ਕਹਿੰਦਾ ਯਾਰ ਇਹ ਤਾਂ ਪੱਥਰ ਦਿਲ ਹੈ, ਇਹ ਤਾਂ ਬੰਦਾ ਪੱਥਰ ਵਾਂਗ ਕਠੋਰ ਹੈ। ਤੁਸੀਂ ਵੇਖਿਓ ਪੱਥਰ ਦੇ ਉੱਤੇ ਵੀ ਇੱਕ ਇੱਕ ਬੂੰਦ ਪਾਣੀ ਦੀ ਡਿੱਗਣ ਲੱਗ ਜਾਏ, ਕੁਝ ਮਹੀਨਿਆਂ ਬਾਅਦ ਵੇਖੋਗੇ ਪੱਥਰ ਦੇ ਵਿੱਚ ਵੀ ਸਾਧ ਸੰਗਤ ਪਾਣੀ ਆਪਣਾ ਅਸਰ ਕਰ ਜਾਂਦਾ ਹੈ, ਉਹ ਪੱਥਰ ਉੱਤੇ ਵੀ ਨਿਸ਼ਾਨ ਪੈ ਜਾਂਦਾ ਪਾਣੀ ਦਾ।
ਜਿੱਥੇ ਕਦੇ ਟੁੱਟੀ ਦਾ ਪਾਣੀ ਡਿੱਗਦਾ ਹੋਵੇ ਨਾ, ਉੱਥੇ ਪੱਥਰ ਰੱਖ ਦਿਓ ਸਖਤ ਤੋਂ ਸਖਤ, ਕੁਝ ਮਹੀਨਿਆਂ ਬਾਅਦ ਵੇਖਿਓ ਪਾਣੀ ਦਾ ਨਿਸ਼ਾਨ ਪੱਥਰ ਤੇ ਪੈ ਜਾਂਦਾ ਹੈ। ਏਦਾਂ ਸਿੱਖਾ ਰੋਜ਼ ਜਪਜੀ ਸਾਹਿਬ ਪੜ੍ਹਨਾ ਸ਼ੁਰੂ ਕਰ, ਤੇਰੇ ਮਨ ਉੱਤੇ ਬਾਣੀ ਦਾ ਨਿਸ਼ਾਨ ਪੈਣਾ ਸ਼ੁਰੂ ਹੋ ਜਾਏ। ਜਦੋਂ ਮਨ ਉੱਤੇ ਬਾਣੀ ਦਾ ਨਿਸ਼ਾਨ ਪੈਣਾ ਸ਼ੁਰੂ ਹੋ ਗਿਆ, ਮਨ ਦੀਆਂ ਚਿੰਤਾਵਾਂ ਮਿਟਣੀਆਂ ਸ਼ੁਰੂ ਹੋ ਜਾਣਗੀਆਂ। ਇਹ ਪਾਤਸ਼ਾਹ ਨੇ ਲਿਖ ਕੇ ਦਿੱਤਾ ਹੈ, ਪੜ੍ਹੋ ਇੱਕ ਵਾਰ। ਸਾਹਿਬ ਕਹਿੰਦੇ ਸੋਏ ਅਚਿੰਤਾ ਜਾਗ ਚਿੰਤਾ। ਪੜ੍ਹੋ ਸੋਏ ਅਚਿੰਤਾ ਜਾਗ। ਹਾਂ, ਗੱਜ ਕੇ ਬੋਲੋ। ਅੱਛਾ, ਤੁਸੀਂ ਚਾਹ ਪਾਣੀ ਪੀਤਾ ਹੋਇਆ? ਪਕੌੜੇ ਪਕੌੜੇ ਬਾਬਾ ਜੀ ਨੇ ਖਿਲਾਏ ਤੁਹਾਨੂੰ? ਫਿਰ ਤਕੜੇ ਹੋ ਕੇ ਬੋਲੋ। ਮੈਂ ਅਕਸਰ ਕਹਿੰਦਾ ਹੁੰਦਾ, ਜੇ ਲੰਗਰ ਵਿੱਚੋਂ ਚਾਹ, ਭੋਜਨ, ਪ੍ਰਸ਼ਾਦਾ, ਪਕੌੜੇ ਖਾਧੇ ਹੋਣ, ਸੰਗਤ ਵਿੱਚ ਬੋਲਿਆ ਕਰੋ, ਵਾਹਿਗੁਰੂ ਵਾਹਿਗੁਰੂ ਜਪੋ, ਬਾਣੀ ਦਾ ਸ਼ਬਦ ਨਾਲ ਪੜ੍ਹੋ। ਪਤਾ ਕਿਉਂ? ਜੇ ਇਹ ਚੀਜ਼ਾਂ ਆਪਾਂ ਨਾ ਕੀਤੀਆਂ, ਇਕੱਲੇ ਖਾ ਕੇ ਚਲੇ ਗਏ, ਫਿਰ ਤੁਸੀਂ ਘਰ ਜਾ ਕੇ ਕਹੋਗੇ ਲਓ ਜੀ ਮੈਨੂੰ ਤਾਂ ਗੈਸ ਜੇ ਹੋ ਗਈ ਹੈ, ਫਿਰ ਕੈਪਸੂਲ ਲੈਣੇ ਪੈਣਗੇ, ਦਵਾਈਆਂ ਲੈਣੀਆਂ ਪੈਣਗੀਆਂ। ਇਹ ਫਿਰ ਕਹੋਗੇ ਬਲੱਡ ਵੱਧ ਗਿਆ। ਬਲੱਡ ਤਾਂ ਹੀ ਵੱਧਦਾ ਹੈ ਭਾਈ, ਉਹ ਖਾਧੀ ਹੋਈ ਚੀਜ਼ ਪਚਾਈ ਨਹੀਂ ਆਪਾਂ। ਲੰਗਰ ਗੁਰੂ ਦਾ ਛਕ ਕੇ ਭੋਜਨ ਸੰਗਤ ਵਿੱਚ ਬਹਿ ਕੇ ਜਪੋਗੇ, ਉਹ ਤੁਹਾਨੂੰ ਕੁਝ ਨਹੀਂ ਕਹੇਗਾ। ਬਹੁਤੇ ਬੰਦੇ ਲੰਗਰ ਤੋਂ ਡਰਦੇ, ਕਹਿੰਦੇ ਜੀ ਉਹ ਗੁਰਦੁਆਰੇ ਦਾ ਨਹੀਂ ਪ੍ਰਸ਼ਾਦਾ ਛਕਣਾ ਚਾਹੀਦਾ। ਕਿਉਂ? ਉੱਥੇ ਜੀ ਸਾਰੀ ਸੰਗਤ ਦਾ ਐਂ ਪ੍ਰਸ਼ਾਦਾ ਹੁੰਦਾ, ਸੰਗਤ ਦੀ ਚੀਜ਼। ਭਾਈ ਤੁਹਾਨੂੰ ਕੁਝ ਨਹੀਂ ਕਹਿੰਦਾ ਗੁਰੂ ਦਾ ਪ੍ਰਸ਼ਾਦਾ। ਗੁਰੂ ਦੇ ਦਰ ਦੇ ਖਾਧੇ ਹੋਏ ਚਾਹ ਪਕੌੜੇ ਪ੍ਰਸ਼ਾਦਾ ਤੁਹਾਨੂੰ ਕੁਝ ਨਹੀਂ ਕਹੇਗਾ। ਪਰ ਇੱਕ ਕੰਮ ਕਰਨਾ ਪਏਗਾ, ਛਕਣ ਤੋਂ ਬਾਅਦ ਪੰਜ ਕੁ ਮਿੰਟ ਭਾਵੇਂ ਸੰਗਤ ਵਿੱਚ ਬਹਿ ਕੇ ਜਪ ਲਿਆ ਕਰੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤਾਈਓ ਸਾਧ ਸੰਗਤ ਗੁਰਸਿੱਖ ਜਦੋਂ ਪ੍ਰਸ਼ਾਦਾ ਛਕਣਗੇ, ਹੱਥ ਜੋੜ ਕੇ ਜ਼ਰੂਰ ਕਹਿਣਗੇ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦਿੰਦੇ ਤੋਟ ਨਾ ਆਵੇ ਅਗਣਤ ਭਰੇ ਭੰਡਾਰ। ਉਹ ਗੁਰੂ ਦਾ ਨਾਮ ਲੈਂਦੇ ਨੇ, ਫਿਰ ਉਹ ਭੋਜਨ ਕਦੇ ਵੀ ਉਹਨਾਂ ਉੱਤੇ ਗਲਤ ਅਸਰ ਨਹੀਂ ਕਰਦਾ। ਆਪਾਂ ਸੰਗਤ ਵਿੱਚੋਂ ਛਕਿਆ ਪੰਗਤ ਵਿੱਚ, ਹੁਣ ਆਪਾਂ ਜਪਣਾ, ਫਿਰ ਆਪਾਂ ਨੂੰ ਸੁੱਖ ਵੇਖਿਓ ਕਿੰਨਾ ਮਿਲਦਾ। ਪੜ੍ਹੋ ਇੱਕ ਵਾਰ, ਸੋਏ ਅਚਿੰਤਾ ਜਾਗ ਚਿੰਤਾ, ਸੋਏ ਅਚਿੰਤਾ ਜਾ ਗੱਜ ਕੇ, ਸੋਏ ਅਚਿੰਤਾ ਜਾਗ ਚਿੰਤਾ, ਸੋਏ। ਹਾਂ, ਵਾਹ ਵਾਹ। ਜਹਾਂ ਕਹਾਂ ਪ੍ਰਭ ਤੂੰ ਵਰਤੰਤਾ, ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ।
ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ। ਜਦੋਂ ਗੁਰੂ ਦਾ ਮੰਤਰ ਦ੍ਰਿੜ ਕਰਨ ਲੱਗ ਜਾਓਗੇ, ਮਨ ਉੱਤੇ ਅਸਰ ਪੈਣ ਲੱਗ ਜਾਏਗਾ, ਫਿਰ ਹਿਰਦੇ ਘਰ ਵਿੱਚ ਵੀ ਸੁੱਖ, ਬਾਹਰ ਵੀ ਸੁੱਖ। ਸੌਣ ਲੱਗਿਆਂ ਵੀ ਚਿੰਤਾ ਰਹਿਤ, ਉੱਠੋਗੇ ਤਾਂ ਵੀ ਚਿੰਤਾ ਨਹੀਂ ਹੋਏਗੀ। ਨਹੀਂ ਤਾਂ ਕਿਸੇ ਗੋਲੀ ਨਾਲ, ਨਸ਼ੇ ਨਾਲ ਸੌਣ ਲੱਗਿਆਂ ਚਿੰਤਾ ਮੁੱਕਦੀ ਹੈ, ਜਾਗਦਿਆਂ ਫਿਰ ਸ਼ੁਰੂ ਹੋ ਜਾਂਦੀ ਹੈ। ਇਸ ਲਈ ਮਹਾਰਾਜ ਕਹਿੰਦੇ ਭਾਈ ਨਾਮ ਤੇਰੇ ਦੁੱਖਾਂ ਦਾ ਹੱਲ ਹੈ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਹਿ ਮਿਟਾਵੋ। ਸਾਧੂ ਨਾਮ ਜਪਦਾ, ਉਹਦੇ ਕੋਲ ਨਾਮ ਦਾ ਖਜ਼ਾਨਾ ਇਕੱਠਾ ਹੋ ਜਾਂਦਾ। ਸੁਣਿਓ, ਸਰੀਰ ਆਪਣੇ ਵਰਗਾ ਹੀ ਹੁੰਦਾ ਸੰਤ ਦਾ, ਪਰ ਉਹਦੀ ਸੁਰਤ ਵਿੱਚ ਇੰਨਾ ਖਜ਼ਾਨਾ ਇਕੱਠਾ ਹੋ ਜਾਂਦਾ ਜਿਹੜਾ ਸਾਡੇ ਕੋਲ ਨਹੀਂ ਹੁੰਦਾ। ਸਾਧ ਸੰਗਤ, ਉਹ ਕਿਵੇਂ? ਕਿਸੇ ਬੰਦੇ ਕੋਲ, ਰਿਸ਼ਤੇਦਾਰ ਕੋਲ ਦੋ ਚਾਰ ਪੰਜ ਕਰੋੜ ਰੁਪਈਆ ਹੈ, ਜੇ ਉਹ ਵਿੱਚੋਂ ਕਿਸੇ ਨੂੰ ਲੱਖ ਦੋ ਲੱਖ ਦੇ ਦੇ, ਉਹਦਾ ਕੁਝ ਵੀ ਨਹੀਂ ਘਟਦਾ। ਚਾਰ ਪੰਜ ਕਰੋੜ ਰੁਪਈਆ ਤੁਹਾਡੇ ਕੋਲ ਜਮ੍ਹਾਂ ਹੋਵੇ, ਦੋ ਚਾਰ ਲੱਖ ਕਿਸੇ ਨੂੰ ਦੇ ਦਿਓ, ਉਹਦਾ ਕਾਰਜ ਸਰ ਜਾਂਦਾ, ਪਰ ਉਹਦੇ ਵਿੱਚੋਂ ਘਾਟਾ ਉਹਨੂੰ ਕੁਝ ਨਹੀਂ ਪੈਂਦਾ। ਏਦਾਂ ਸਾਧੂ ਕੋਲ ਬੰਦਗੀ ਦਾ ਖਜ਼ਾਨਾ ਹੁੰਦਾ, ਆਪਣੇ ਖਜ਼ਾਨੇ ਚੋਂ ਲੋਕਾਂ ਦਾ ਭਲਾ ਕਰੀ ਜਾਂਦਾ, ਉਹਦਾ ਕੁਝ ਵੀ ਨਹੀਂ ਘਟਦਾ। ਉਹਦੇ ਕੋਲ ਨਾਮ ਦਾ ਖਜ਼ਾਨਾ ਹੈ, ਜਿਹਨੂੰ ਮਹਾਰਾਜ ਨੇ ਕਿਹਾ ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਜਿਨ ਕੈ ਹਿਰਦੈ ਤੂੰ ਵਸੈ ਤੇ ਨਰ ਗੁਣੀ ਗਹੀਰ। ਭਾਈ ਉਹ ਕੁੱਲੀਆਂ 'ਚ ਬੈਠੇ, ਛੰਨਾਂ 'ਚ ਬੈਠੇ ਵੀ ਇੰਨੇ ਅਮੀਰ ਹੋ ਜਾਂਦੇ ਨੇ, ਵੱਡੇ ਵੱਡੇ ਮਹਿਲਾਂ ਵਾਲੇ ਆ ਕੇ ਕੁੱਲੀਆਂ ਦੇ ਮੋਹਰੇ ਝੁਕਦੇ ਨੇ। ਵੱਡੇ ਵੱਡੇ ਮਹਿਲਾਂ ਵਾਲੇ ਰਾਜੇ, ਛੰਨਾਂ ਵਾਲੇ, ਕੁੱਲੀਆਂ ਵਾਲੇ ਸਾਧੂਆਂ ਅੱਗੇ ਝੁਕ ਜਾਂਦੇ ਨੇ। ਕਿਉਂ? ਉਹਨਾਂ ਕੋਲ ਨਾਮ ਦਾ ਧਨ ਹੈ, ਉਹ ਆਪਣੀ ਬਰਕਤ ਚੋਂ ਮਾੜਾ ਜਿਹਾ ਵੀ ਕਿਸੇ ਨੂੰ ਕੁਝ ਦੇ ਦੇਣ, ਉਹਦਾ ਭਲਾ ਹੋ ਜਾਂਦਾ। ਇਸ ਲਈ ਭਾਈ ਨਾਮ ਵਿੱਚ ਇੰਨੀ ਵੱਡੀ ਸ਼ਕਤੀ ਹੈ। ਅੱਛਾ, ਹੁਣ ਨੁਕਤਾ ਸੁਣਿਓ। ਤੁਸੀਂ ਕਹੋਗੇ ਅਸੀਂ ਵੀ ਨਿਤਨੇਮ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਨਾਮ ਅਸੀਂ ਵੀ ਜਪਨੇ। ਨਿਤਨੇਮ ਹਰ ਸਿੱਖ ਕਰਦਾ, ਸਿੱਖ ਜਗਤ ਵਿੱਚ ਹਰ ਸਿੱਖ ਜਪਜੀ ਸਾਹਿਬ ਪੜ੍ਹਦਾ, ਪਰ ਸਾਡੇ ਕੋਲੋਂ ਖਜ਼ਾਨਾ ਇਕੱਠਾ ਨਹੀਂ ਹੁੰਦਾ ਜਿਹੜਾ ਸਾਧੂ ਕੋਲ ਹੁੰਦਾ। ਉਹ ਪਤਾ ਕਿਉਂ? ਅਸੀਂ ਇਕੱਲਾ ਪਾਠ ਪੜ੍ਹਦੇ ਹਾਂ, ਅੱਖਾਂ ਅੱਖਰ ਪੜ੍ਹ ਰਹੀਆਂ ਨੇ, ਮਨ ਕਿਤੇ ਹੋਰ ਪੜ੍ਹ ਰਿਹਾ। ਇਹ ਤੁਸੀਂ ਵੇਖਿਓ, ਅੱਖਾਂ ਕਈ ਵਾਰ ਅੱਖਰ ਪੜ੍ਹਦੀਆਂ ਨੇ, ਮਨ ਕੁਝ ਹੋਰ ਪੜ੍ਹਦਾ, ਜਪਜੀ ਸਾਹਿਬ ਮੁੱਕ ਜਾਂਦਾ, ਸੁਰਤ ਕਿਤੇ ਹੋਰ ਘੁੰਮਦੀ ਹੈ। ਸਾਧੂ ਇਸ ਤਰ੍ਹਾਂ ਨਹੀਂ ਪਾਠ ਕਰਦਾ। ਮੈਨੂੰ ਇੱਕ ਮਹਾਂਪੁਰਸ਼ ਮਿਲੇ, ਉਹ ਮੈਨੂੰ ਕਹਿੰਦੇ, ਗਿਆਨੀ ਜੀ ਜਪਜੀ ਸਾਹਿਬ ਕਿੰਨੇ ਚਿਰ ਚ ਪੜ੍ਹ ਲੈਂਦੇ ਹੋ? ਮੈਂ ਕਿਹਾ ਜੀ ਦਸ ਪੰਦਰਾਂ ਮਿੰਟਾਂ 'ਚ ਹੀ, ਦਸ ਬਾਰਾਂ ਮਿੰਟਾਂ 'ਚ ਹੀ। ਮੈਨੂੰ ਲੱਗਾ ਵੀ ਉਹ ਸ਼ਾਬਾਸ਼ ਦੇਣਗੇ ਵੀ ਇਹਨੂੰ ਯਾਦ ਹੈ। ਤਾਂ ਉਹ ਕਹਿੰਦੇ ਅੱਛਾ ਜੀ, ਕਹਿੰਦੇ ਦਸਾਂ ਬਾਰਾਂ ਮਿੰਟਾਂ 'ਚ ਜਪਜੀ ਸਾਹਿਬ ਹੋ ਜਾਂਦਾ।
ਮੈਂ ਕਿਹਾ ਜੀ ਕਰ ਲਈਦਾ। ਕਹਿੰਦੇ ਨਹੀਂ ਭਾਈ, ਸਾਨੂੰ ਤਾਂ ਕਈ ਵਾਰ ਜਪਜੀ ਸਾਹਿਬ ਕਰਨ ਲੱਗੇ ਇੱਕ ਇੱਕ ਘੰਟਾ ਲੱਗ ਜਾਂਦਾ। ਮੈਂ ਕਿਹਾ ਜੀ ਤੁਸੀਂ ਹੌਲੀ ਕਰਦੇ ਹੋਵੋਗੇ। ਜਿਹੜਾ ਜਵਾਬ ਫਿਰ ਉਹ ਬੰਦਗੀ ਵਾਲੇ ਨੇ ਦਿੱਤਾ, ਉਹਨੇ ਸਿਰ ਤੋਂ ਪੈਰਾਂ ਤੱਕ ਹਿਲਾ ਦਿੱਤਾ। ਉਹ ਕਹਿੰਦੇ ਗਿਆਨੀ ਜੀ ਤੁਸੀਂ ਇਕੱਲਾ ਭਾਈ ਸਾਹਿਬ ਜਪਜੀ ਪੜ੍ਹਦੇ ਹੋ, ਜਪਜੀ ਸਾਹਿਬ ਇਕੱਲਾ ਪੜ੍ਹਨ ਵਾਸਤੇ ਨਹੀਂ ਹੁੰਦਾ, ਜਪਜੀ ਸਾਹਿਬ ਗੁਰੂ ਨਾਨਕ ਨਾਲ ਗੱਲਾਂ ਕਰਨ ਵਾਸਤੇ ਹੈ। ਕਹਿੰਦੇ ਤੁਸੀਂ ਗੱਲਾਂ ਕਰਦੇ ਕਦੇ? ਮੈਂ ਕਿਹਾ ਜੀ ਗੱਲਾਂ ਕਿਵੇਂ ਕਰੀਦੀਆਂ? ਕਹਿੰਦੇ ਗੁਰੂ ਨਾਨਕ ਨਾਲ, ਰੱਬ ਨਾਲ ਗੱਲਾਂ ਹੀ ਆ ਨਾ ਇਹ। ਜਦੋਂ ਜਪਜੀ ਸਾਹਿਬ ਪੜ੍ਹਨਾ, ਸਿੱਧਾ ਗੁਰੂ ਨਾਲ ਗੱਲ ਕਰਨੀ ਹੈ। ਪਹਿਲਾਂ ਸ਼ੁਰੂ ਇੱਥੋਂ ਹੁੰਦਾ, ਹੇ ਸਤਿਗੁਰੂ, ਤੀਰਥ ਤੇ ਇਸ਼ਨਾਨ ਕੀਤਿਆਂ ਪ੍ਰਵਾਨ ਨਹੀਂ ਹੈ ਜੇ ਤੈਨੂੰ ਨਹੀਂ ਚੰਗਾ ਲੱਗ ਰਿਹਾ। ਮੈਂ ਭਾਵੇਂ ਅਠਾਹਠ ਤੀਰਥਾਂ ਤੇ ਜਾ ਕੇ ਆਵਾਂ, ਜੇ ਵਾਹਿਗੁਰੂ ਤੈਨੂੰ ਭਾਇਆ ਨਹੀਂ, ਫਿਰ ਤੀਰਥਾਂ ਤੇ ਜਾਣ ਦਾ ਕੋਈ ਫਾਇਦਾ ਨਹੀਂ। ਕਹਿੰਦੇ ਗੱਲਾਂ ਹੀ ਆ ਨਾ ਕਿ ਤੀਰਥ ਨਾਵਾਂ ਜੇ ਤਿਸ ਭਾਵਾਂ, ਪੜੋ ਤੀਰਥ ਨਾਵਾਂ ਜੇ ਤਿਸ, ਹੇ ਵਾਹਿਗੁਰੂ ਮੇਰਾ ਤੀਰਥ ਤੇ ਨਹਾਤਿਆ ਤਾਂ ਪ੍ਰਵਾਨ ਹੈ ਜੇ ਤੈਨੂੰ ਭਾ ਜਾਵਾਂ, ਜੇ ਤੈਨੂੰ ਚੰਗਾ ਲੱਗੇ। ਤੀਰਥ ਨਾਵਾਂ ਜੇ ਤਿਸ ਭਾਵਾਂ, ਬਿਨ ਭਾਣੇ ਕੇ ਨਹਾਏ ਕਰੀ। ਜੇ ਤੈਨੂੰ ਚੰਗਾ ਹੀ ਨਹੀਂ ਲੱਗਾ ਫਿਰ ਮੇਰਾ ਨਹਾਤਾ ਕੀ ਫਾਇਦਾ। ਸਾਧ ਸੰਗਤ ਮਾਫ ਕਰਿਓ, ਆਪਾਂ ਪਰਿਵਾਰਾਂ ਵਾਲੇ ਬੈਠੇ ਆ। ਸੁਹਾਗਣ ਭੈਣ ਦੀ ਨਿਸ਼ਾਨੀ ਹੈ ਕਿ ਇਹ ਵਿਆਹੀ ਹੋਈ ਹੈ, ਇਹ ਸੁਹਾਗਣ ਹੈ, ਪਰ ਸੱਜਣੋ ਉਹਦਾ ਸ਼ਿੰਗਾਰ ਪ੍ਰਵਾਨ ਨਹੀਂ ਹੈ ਜੇ ਪਤੀ ਨਾਲ ਨਹੀਂ ਬਣਾ ਹੋਈ। ਜੇ ਉਹਦੀ ਪਤੀ ਨਾਲ ਬਣੀ ਨਹੀਂ ਫਿਰ ਉਹਦਾ ਸ਼ਿੰਗਾਰ ਕਾਹਦਾ ਹੈ? ਏਦਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਉਦਾਹਰਨ ਦਿੱਤੀ ਹੈ, ਉਹ ਭਲਿਆ ਤੇਰਾ ਨਾਤਾ ਪ੍ਰਵਾਨ ਨਹੀਂ ਹੈ ਜੇ ਗੁਰੂ ਨੂੰ ਚੰਗਾ ਨਹੀਂ ਲੱਗਾ। ਪੜੋ, ਤੀਰਥ ਨਾਵਾਂ ਜੇ ਤਿਸ ਭਾਵਾਂ, ਬਿਨ ਭਾਣੇ ਕੇ ਨਾਏ ਕਰੀ। ਜੇਤੀ ਸਿਰਠੋ ਪਾਈ ਵੇਖਾਂ, ਬਿਨ ਕਰਮਾਂ ਕੇ ਮਿਲੈ ਲਈ। ਹੇ ਵਾਹਿਗੁਰੂ, ਜਿੰਨੀ ਸ੍ਰਿਸ਼ਟੀ ਪੈਦਾ ਕੀਤੀ ਹੈ ਸਭ ਕੁਝ ਵੇਖ ਲਿਆ, ਜੇਤੀ ਸਿਰਠੋ ਪਾਈ ਵੇਖਾਂ, ਬਿਨ ਕਰਮਾਂ ਕੇ ਮਿਲੈ ਲਈ। ਬਿਨਾਂ ਕਿਰਪਾ ਤੋਂ ਤੈਨੂੰ ਕੋਈ ਮਿਲ ਨਹੀਂ ਸਕਦਾ, ਭਾਵੇਂ ਜਿੰਨੇ ਮਰਜ਼ੀ ਤੀਰਥਾਂ ਤੇ ਨਾਲ। ਬਿਨ ਕਰਮਾਂ ਕੇ ਮਿਲੈ ਲਈ। ਮਹਾਰਾਜ ਫਿਰ ਕੀ ਕਰਨਾ? ਕਹਿੰਦੇ ਮੱਤ ਵਿੱਚ ਰਤਨ ਜਵਾਹਰ ਮਾਣਕ। ਪੜੋ, ਮੱਤ ਵਿੱਚ ਰਤਨ ਜਵਾਹਰ, ਗੱਜ ਕੇ ਪੜੋ, ਮੱਤ ਵਿੱਚ ਰਤਨ ਜਵਾਹਰ ਮਾਣਕ, ਮੱਤ ਵਿੱਚ ਰਤਨ। ਕਹਿੰਦੇ ਤੇਰੀ ਮੱਤ ਵਿੱਚ ਰਤਨ ਜਵਾਹਰ ਮਾਣਕ ਕੀਮਤੀ ਚੀਜ਼ਾਂ ਨੇ। ਕਿਹੜੀਆਂ? ਮੱਤ ਵਿੱਚ ਹੀ ਵਸਿਆ ਹੋਇਆ ਦਇਆ, ਜਤ, ਸਤ, ਸੰਤੋਖ, ਸਹਿਜ, ਵਿਰਾਗ, ਇਹ ਸਭ ਕੁਝ ਮੱਤ ਦਾ ਵਿਸ਼ਾ।
ਜੇ ਬੰਦੇ ਦੀ ਮੱਤ ਵਿੱਚ ਸਬਰ ਨਹੀਂ ਹੈ, ਸੰਤੋਖ ਨਹੀਂ ਹੈ, ਜਤ ਨਹੀਂ ਹੈ, ਸਤ ਨਹੀਂ ਹੈ, ਤਾਂ ਫਿਰ ਸਾਧ ਸੰਗਤ ਇਸ ਤਨ ਤੋਂ ਮਾੜੇ ਕਰਮ ਹੁੰਦੇ ਨੇ। ਅੱਛਾ, ਜਦੋਂ ਕਿਸੇ ਬੰਦੇ ਕੋਲੋਂ ਕੋਈ ਗਲਤ ਕੰਮ ਹੋ ਜਾਂਦਾ, ਉਦੋਂ ਲੋਕੀ ਕੀ ਕਹਿੰਦੇ ਨੇ? ਇਹਦੀ ਮੱਤ ਮਾਰੀ ਗਈ ਹੈ। ਇਹਦਾ ਮਤਲਬ ਮੱਤ ਵਿੱਚ ਹੈ ਕਿ ਬੰਦੇ ਨੇ ਜਤੀ ਸਤੀ ਰਹਿਣਾ ਹੈ, ਉੱਚਾ ਆਚਰਣ ਰੱਖਣਾ, ਕਰੈਕਟਰ ਵਧੀਆ ਰੱਖਣਾ, ਮੱਤ ਵਿੱਚ ਹੈ। ਪਰ ਪ੍ਰਗਟ ਕਦੋਂ ਹੋਣਾ? ਮੱਤ ਤਾਂ ਸਾਰਿਆਂ ਨੂੰ ਹੈ। ਕੋਈ ਬੰਦਾ ਕਹਿ ਸਕਦਾ ਮੈਨੂੰ ਮੱਤ ਨਹੀਂ ਹੈ? ਮੱਤ ਸਾਰਿਆਂ ਨੂੰ ਹੈ। ਸਭ ਦੀ ਮੱਤ ਵਿੱਚ ਰਤਨ ਜਵਾਹਰ ਮਾਨਕ ਸ਼ੁਭ ਗੁਣ ਜਤ ਸਤ ਦਇਆ ਸੰਤੋਖ ਸਹਿਜ ਸਬਰ ਸਭ ਕੁਝ ਹੈ, ਪਰ ਪ੍ਰਗਟ ਕਦੋਂ ਹੋਣਾ? ਇੱਥੇ ਤਾਂ ਬੈਠੇ ਵੀ ਪ੍ਰਗਟ ਹੋਵੇ। ਸੁਣਿਓ ਧਿਆਨ ਨਾਲ, ਇੱਥੇ ਤਾਂ ਬੈਠੇ ਵੀ ਪ੍ਰਗਟ ਹੋਵੇ। ਕਦੋਂ ਹੋਣਾ? ਜਦੋਂ ਗੁਰੂ ਦੀ ਸਿੱਖਿਆ ਸੁਣਨ ਲੱਗ ਪਏ। ਸਾਹਿਬ ਕਹਿੰਦੇ ਮੱਤ ਵਿੱਚ ਰਤਨ ਜਵਾਹਰ ਮਾਣਕ, ਪੜੋ ਮੱਤ ਵਿੱਚ ਰਤਨ ਜਵਾਹਰ, ਜੇ ਇੱਕ ਗੁਰ ਕੀ ਸਿੱਖ ਸੁਣੀ, ਜੇ ਇੱਕ ਗੁਰ ਕੀ। ਅੱਛਾ, ਤੁਸੀਂ ਬੇਹੋਸ਼ੀ 'ਚ ਬੈਠੇ ਹੋ, ਤੁਹਾਨੂੰ ਪਤਾ ਤੁਸੀਂ ਸਰੀਰ ਕਰਕੇ ਇੱਥੇ ਬੈਠੇ ਹੋ, ਅੱਧੇ ਬੰਦੇ ਬੇਹੋਸ਼ੀ 'ਚ ਹੈ, ਹੋਰ ਕਿਤੇ ਸੋਚੀ ਜਾਂਦੇ, ਇੱਧਰ ਸੋਚ, ਅੱਖਾਂ ਖੁੱਲੀਆਂ, ਸੋਚ ਕੁਝ ਹੋਰ ਹੈ। ਨਹੀਂ।
ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦੇਣਾ। ਧੰਨਵਾਦ ਜੀ।